ਹਿਨਾ ਮਦਾਨ ਦੀ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਤੇ ਹਿਨਾ ਉਸ ਟਾਈਮ ਮੰਮੀ ਦੀ ਡੈਥ ਹੋ ਗਈ ਸੀ, ਫਿਰ ਉਸ ਤੋਂ ਬਾਅਦ ਪਾਪਾ ਦੀ ਡੈਥ ਹੋ ਗਈ। ਸਤਿ ਸ਼੍ਰੀ ਅਕਾਲ।
सल्यूट आपको जी।
Thank you ਭੈਣੇ, thank you very much. Salute Baba ji ਨੂੰ।
नहीं।
ਕਿਵੇਂ ਹਿਨਾ, ਠੀਕ ਆ ਮੇਰੀ ਧੀ? ਜਮਾ ਠੀਕ ਆ ਮੇਰੀ? ਬਸ ਮੇਰੀ ਧੀ ਤਾਂ ਪਹਿਲਾਂ ਨਾਲੋਂ ਵੀ ਮੋਟੀ ਹੋ ਕੇ ਆਈ ਹੈ ਮਾਸੀ ਕੋਲੇ ਖਾ ਕੇ ਪਿੰਨੀਆਂ ਪੁੰਨੀਆਂ ਹੈ। ਬਹੁਤ ਸ਼ੁਕਰੀਆ ਭੈਣੇ।
ਹਾਂਜੀ, ਹਾਂਜੀ, ਬਸ।
ਤੁਸੀਂ ਲੈ ਕੇ ਗਏ ਇਹਨੂੰ, ਹਿਨਾ ਨੂੰ, ਇਹਦੀ ਸਪੋਰਟ ਕਰੀ ਆ, ਬਹੁਤ ਸ਼ੁਕਰੀਆ ਤੁਹਾਡਾ। ਬਹੁਤ ਚੰਗਾ ਲੱਗਿਆ ਹੈ ਨਾ ਸਾਨੂੰ, ਬਹੁਤ ਵਧੀਆ ਪੁੱਤ। ਮਾਸੀ ਜੀ ਦੀ, ਮਾਮਾ ਜੀ ਦੀ ਹਰ ਗੱਲ ਮੰਨਣੀ ਹੈ ਪੁੱਤ, ਅੱਛਾ?
नहीं, नहीं, मानती है।
ਹੁਣ ਤਾਂ ਮੰਨਦੀ ਹੈ ਜੀ, ਹੁਣ ਤਾਂ ਸਕੂਲ ਜਾਂਦੀ ਹੈ, ਕਲਰਿੰਗ ਕੁਲਰਿੰਗ ਬੱਚਿਆਂ ਨੂੰ ਕਰਵਾਉਂਦੀ ਹੈ, ਸਾਰਾ ਕੁਝ ਕਰਦੀ ਹੈ।
ਬਸ ਬਸ। ਬਹੁਤ
कलरिंग दी इसको, मैं कहा छोटे बच्चों को कलरिंग करवा।
ਜੀ, ਬਹੁਤ ਚੰਗਾ ਕੀਤਾ ਤੁਸੀਂ ਸਪੋਰਟ ਕਰ ਰਹੇ ਹੋ ਜੀ।
साथ बिठाती हूँ कि इसको थोड़ा ट्रेंड करें।
ਬਸ ਸਿੱਖ ਜਾਣਾ ਮੇਰੀ ਭੈਣ ਨੇ, ਫਿਰ ਟੀਚਰ ਬਣ ਜਾਣਾ, ਟੀਚਰ ਬੱਚਿਆਂ ਨੂੰ ਪੜ੍ਹਾਇਆ ਕਰੂਗੀ, ਹੈ ਨਾ, ਹਨਾ? Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਅੱਜ ਹਿਨਾ ਭੈਣ ਸਾਨੂੰ ਮਿਲਣ ਲਈ ਆਈ ਆ, ਉਹਦੇ ਮਾਸੀ ਜੀ, ਉਹਦੇ ਮਾਮਾ ਜੀ ਨਾਲ ਨੇ। ਉਸ ਟਾਈਮ ਜਿਹੜੇ ਇਹਨਾਂ ਦੇ ਹਾਲਾਤ ਸੀ, ਉਹਦੇ ਵਿੱਚ ਮਾਸੀ ਤੇ ਮਾਮਾ ਜੀ ਬਹੁਤ ਕੁਝ ਕਰਨਾ ਚਾਹੁੰਦੇ ਸੀ, ਪਰ ਚਾਹ ਕੇ ਵੀ ਕੁਝ ਕਰ ਨਹੀਂ ਸੀ ਪਾ ਰਹੇ, ਕਿਉਂਕਿ ਸਾਡੀ ਇਹ ਵੱਡੀ ਸਮੱਸਿਆ ਪੰਜਾਬ ਦੇ ਵਿੱਚ, ਸਾਨੂੰ ਡਿਪਰੈਸ਼ਨ ਪਹਿਲਾਂ ਕਦੇ ਹੋਇਆ ਹੀ ਨਹੀਂ ਸੀ ਕਦੇ ਕਿਸੇ ਨੂੰ। ਇੰਨੇ ਲੋਕ ਖੁਸ਼ ਸੀ, ਡਿਪਰੈਸ਼ਨ ਨਾਂ ਦੀ ਬਿਮਾਰੀ ਬਾਰੇ ਪਤਾ ਹੀ ਨਹੀਂ ਸੀ ਸਾਨੂੰ। ਪਰ ਜਦੋਂ ਜਿਹਦੇ ਘਰ 'ਚ ਜਾਂਦਾ ਤਾਂ ਉਹ ਸਮਝ ਨਹੀਂ ਪਾਉਂਦੇ ਵੀ ਇਹ ਹੋ ਕੀ ਰਿਹਾ ਸਾਡੇ ਨਾਲ, ਤੇ ਉਸੇ ਤਰ੍ਹਾਂ ਉਹਨੂੰ ਡੀਲ ਕਿੱਦਾਂ ਕਰਨਾ, ਉਹਨੂੰ ਕਿੱਦਾਂ ਉਹਦੇ ਨਾਲ ਨਜਿੱਠਣਾ, ਇਹ ਵੀ ਸਾਨੂੰ ਸੋਝੀ ਨਹੀਂ ਆਉਂਦੀ। ਤਾਂ ਫਿਰ ਉਸ ਟਾਈਮ ਵੀ ਹਿਨਾ ਭੈਣ ਇਕੱਲਿਆਂ ਉੱਥੇ 5-6 ਮਹੀਨਿਆਂ ਤੋਂ ਘਰੇ ਰਹਿ ਰਹੇ ਸੀ। ਮਾਸੀ ਦਾ ਘਰ ਵੀ ਛੱਡ ਆਏ ਸੀ, ਮਾਮਾ ਜੀ ਦਾ ਵੀ, ਇਹ ਮਗਰ ਆਉਂਦੇ ਸੀ, ਇਹਨਾਂ ਦੇ ਆਖੇ ਵੀ ਨਹੀਂ ਸੀ ਲੱਗਦੇ। ਤਾਂ ਮਹਾਰਾਜ ਨੇ ਕਿਰਪਾ ਕਰਕੇ ਸੇਵਾ ਲਈ, ਭੈਣ ਉਹਨਾਂ ਨੇ ਸਾਡੇ ਨਾਲ ਅੱਗੋਂ ਸੰਪਰਕ ਕੀਤਾ, ਉੱਥੋਂ ਜਾ ਕੇ ਹਿਨਾ ਭੈਣ ਨੂੰ ਲੈ ਕੇ ਆਏ ਤੇ ਫਿਰ ਹਿਨਾ ਭੈਣ ਇੱਥੇ ਸਾਡੇ ਕੋਲੇ ਰਹੇ ਕੁਝ ਮਹੀਨੇ, ਤੇ ਠੀਕ ਹੋ ਗਏ ਸੀ ਬਿਲਕੁਲ। ਹੁਣ ਮਾਸੀ ਜੀ ਤੇ ਮਾਮਾ ਜੀ ਆ ਕੇ ਲੈ ਗਏ ਸੀ ਇਹਨਾਂ ਨੂੰ, ਤੇ ਹੁਣ ਅੱਜ ਸਾਨੂੰ ਮਿਲਣ ਆਏ ਨੇ ਤੇ ਹਿਨਾ ਭੈਣ ਬਿਲਕੁਲ ਠੀਕ ਆ, ਤੰਦਰੁਸਤ ਆ। ਭੈਣ ਦੱਸਦੇ ਆ ਵੀ ਹੁਣ ਸਕੂਲੇ ਵੀ ਜਾਂਦੀ ਆ ਹਿਨਾ, ਬੱਚਿਆਂ ਨੂੰ ਪੜ੍ਹਾਉਣ ਵਾਸਤੇ ਟੀਚਿੰਗ ਲੈ ਰਹੀ ਆ। ਤੇ ਹਿਨਾ ਆਉਣ ਵਾਲੇ ਸਮੇਂ 'ਚ ਇੱਕ ਚੰਗੀ ਟੀਚਰ ਬਣ ਸਕੇ, ਇੱਕ ਚੰਗੀ ਜ਼ਿੰਦਗੀ ਬਤੀਤ ਕਰ ਸਕੇ, ਇਹਦੇ ਲਈ ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ। ਬਹੁਤ ਬਹੁਤ ਸ਼ੁਕਰੀਆ ਭੈਣੇ ਤੁਹਾਡਾ, thank you ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru.